ਜਿਹੜੇ ਬੰਦੇ ਦਾ ਘਰ ਗਰਿੱਡ ਦੇ ਨਾਲ ਲੱਗਦਾ, ਉਹ ਪੱਖਾ ਨਾ ਖਰੀਦਿਓ। ਜੇ ਬੰਦਿਆਂ ਨੇ ਪੱਖਾ ਚਲਾਤਾ, ਗਰਿੱਡ ਵਾਲਿਆਂ ਨੇ ਕਹਿਣਾ ਹਨੇਰੀ ਆ ਗਈ, ਉਹਨਾਂ ਨੇ ਲਾਈਟ ਬੰਦ ਕਰ ਦੇਣੀ। ਆਹ ਕਿੰਨੇ ਦੀ ਮੋਟਰ ਆ?
ਇਹ ਪੌਣੇ ਦੀ ਮੋਟਰ ਹੈ ਜੀ।
ਪੌਣੇ ਦੀ ਮੋਟਰ ਆ।
ਹਾਂਜੀ।
ਤੇ ਇਹ ਕਿੰਨੇ ਪੈਸਿਆਂ ਦਾ?
ਇਹ
ਆ ਵੀਰੇ, ਆ ਫੌਗਰ ਲੱਗੇ ਹੋਏ ਆ, ਫੌਗਰ ਵੀ ਮਿਲਦੇ ਆ ਤੁਹਾਡੇ ਕੋਲੋਂ?
ਹਾਂਜੀ ਹਾਂਜੀ, ਫੋਗਰ ਵੀ ਮਿਲਦੇ ਆ।
ਜੀ।
ਇਹ ਆਪਣੇ ਕੋਲੇ ਵੈਸੇ ਵੀ ਕਿੱਟ ਮਿਲ ਜਾਂਦੀ ਹੈ ਜੇ ਕਿਸੇ ਨੇ ਲੈਣੀ ਹੈ। ਕੰਪਲੀਟ ਕਿੱਟ ਤਿੰਨ ਪੱਖਿਆਂ ਦੇ ਲੱਗਣ ਵਾਲੀ 4500 ਰੁਪਈਆਂ ਦੀ ਹੈ ਜੀ।
ਮੰਨ ਲਓ ਗਰਮੀ ਆ, ਜਮਾਂ ਹੀ ਟੈਨਸ਼ਨ ਨਹੀਂ ਲੈਣੀ। ਹਵਾ ਨਹੀਂ ਵਗਦੀ, ਹਵਾ ਨਹੀਂ ਲੱਗਦੀ ਤੁਹਾਡੇ ਘਰੇ, ਜਮਾਂ ਟੈਨਸ਼ਨ ਨਹੀਂ ਲੈਣੀ, ਬਣਾ ਦਿਆਂਗੇ ਸਿਮਲਾ। ਮੱਛਰ ਆਉਂਦਾ, ਮੱਛਰ ਮੱਛਰ ਸੱਜਣੋ, ਮੱਛਰ ਨਾਲ ਇੰਨੀ ਭੈੜੀ ਕਰਾਂਗੇ ਵੀ ਜਿਹੜਾ ਗਲਤੀ ਨਾਲ ਤੁਹਾਡੇ ਘਰੇ ਨਾਨਕੀ ਵੀ ਮਿਲਣ ਆਇਆ ਹੋਇਆ ਨਾ ਛੁੱਟੀਆਂ ਦੇ ਵਿੱਚ, ਦੁਬਾਰਾ ਨਾਨਕੀ ਨਹੀਂ ਵੜਦਾ, ਭੁੱਲਿਆ ਭੁਲਾਇਆ ਅੱਵਲ ਤਾਂ ਘਰੇ ਨਹੀਂ ਜਾਂਦਾ, ਇਹੋ ਜਿਹੇ ਥਾਂ ਚੱਕ ਕੇ ਸਿੱਟਾਂਗੇ। ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਦਾ ਸੱਜਣੋ, ਇੱਕ ਬੰਦਾ ਪੱਖਾ ਨਾ ਖਰੀਦੇ, ਹੋਰ ਸਾਰੀ ਦੁਨੀਆ ਪੱਖਾ ਖਰੀਦ ਲੇ। ਜਿਹੜੇ ਬੰਦੇ ਦਾ ਘਰ ਗਰਿੱਡ ਦੇ ਨਾਲ ਲੱਗਦਾ, ਜਿਹੜੇ ਬੰਦੇ ਦਾ ਘਰ ਗਰਿੱਡ ਦੇ ਨਾਲ ਲੱਗਦਾ, ਉਹ ਪੱਖਾ ਨਾ ਖਰੀਦਿਓ। ਜੇ ਬੰਦਿਆਂ ਨੇ ਪੱਖਾ ਚਲਾਤਾ, ਗਰਿੱਡ ਵਾਲਿਆਂ ਨੇ ਕਹਿਣਾ ਹਨੇਰੀ ਆ ਗਈ, ਉਹਨਾਂ ਨੇ ਲਾਈਟ ਬੰਦ ਕਰ ਦੇਣੀ ਆ। ਠੀਕ ਹੈ ਕਿ ਨਹੀਂ? ਪੱਖੇ ਕਾਹਦੇ ਯਾਰ, ਤੂਫਾਨ ਆ, ਤੂਫਾਨ ਦੇ ਪੁੱਤਰ ਆ। ਇੱਧਰਲੇ ਪਾਸੇ ਦੇਖੋ, ਸੈਂਕੜੇ ਬਣੀ ਜਾਂਦੇ ਆ, ਸਾਰੇ ਇੰਡੀਆ 'ਚ ਜਾਈ ਜਾਂਦੇ ਆ। ਕੋਈ ਪਸ਼ੂਆਂ ਵਾਲਾ, ਕੋਈ ਘੋੜੀਆਂ ਵਾਲਾ, ਕੋਈ ਭੇਡਾਂ ਵਾਲਾ, ਕੋਈ ਬੱਕਰੀਆਂ ਵਾਲਾ, ਸਭ ਲੋਕ ਇੱਥੋਂ ਪੱਖੇ ਲੈ ਜਾਂਦੇ ਆ। ਸੱਜਣੋ, ਭੋਗਾਂ ਤੇ ਤੁਸੀਂ ਗੁਰਦੁਆਰਿਆਂ ਦੇ ਵਿੱਚ, ਲੰਗਰ ਹਾਲਾਂ ਦੇ ਵਿੱਚ ਆਹ ਪੱਖੇ ਤੁਹਾਨੂੰ ਮਿਲ ਜਾਣਗੇ। ਇਹ ਪੱਖੇ ਦੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਇਹ ਪੱਖਾ ਸੱਜਣੋ, ਮੰਨ ਲਓ ਇਹ ਪੱਖਾ ਡਿੱਗ ਪਿਆ, ਇਹਦਾ ਕੋਈ ਖਤਰਾ ਨਹੀਂ, ਪੱਖੇ ਨੂੰ ਕੋਈ ਡਿੱਕਾ ਨਹੀਂ। ਪਰ ਹਾਂ, ਜੇ ਡਿੱਗਣ ਵਾਲੇ ਦੀ ਲੱਤ ਤੇ ਡਿੱਗ ਪਿਆ, ਉਹਨੂੰ ਪੂਰਾ ਖਤਰਾ। ਇਸ ਕਰਕੇ ਜੇ ਪੱਖਾ ਡਿੱਗਣ ਤੋਂ ਬਚਾਉਣਾ ਤਾਂ ਕਿਸੇ ਦੀ ਲੱਤ ਤੇ ਡਿੱਗਣ ਤੋਂ ਬਚਾਉਣਾ। ਪੱਖੇ ਨੂੰ ਕੁਝ ਨਹੀਂ ਹੁੰਦਾ, ਪੱਖੇ ਨੂੰ ਕੁਝ ਨਹੀਂ ਹੁੰਦਾ। ਕੱਲੇ ਕੱਲੇ ਪੱਖੇ ਦਾ ਰੇਟ ਦੱਸਾਂਗੇ, ਕੱਲੇ ਕੱਲੇ ਦੀ ਮੋਟਰ ਦੱਸਾਂਗੇ, ਕੱਲੇ ਕੱਲੇ ਦੀ ਕੁਆਲਿਟੀ ਦੱਸਾਂਗੇ। ਕੱਲਾ ਕੱਲਾ ਪੱਖਾ ਤੁਹਾਡੇ ਘਰੇ ਪਹੁੰਚ ਸਕਦਾ। ਆਪਾਂ ਗੱਲਬਾਤ ਕਰਦੇ ਆਂ, ਹਰਿਆਣੇ ਦੇ ਵਿੱਚ ਆ ਸੱਜਣੋ, ਸਿਰਸੇ ਦੇ ਵਿੱਚ। ਪਹਿਲਾਂ ਵੀ ਮੈਂ ਦੋ ਵੀਡੀਓ ਕਰ ਚੁੱਕਿਆ, ਇਹਨਾਂ ਦੀ ਤੀਸਰੀ ਵੀਡੀਓ ਕਰਨ ਲੱਗਿਆ। ਬਹੁਤ ਜ਼ਿਆਦਾ ਪਿਆਰ ਮੁਹੱਬਤ ਕਰਦੇ ਆ ਲੋਕ, ਬਹੁਤ ਦੂਰ ਦੂਰ ਤੱਕ ਪੱਖੇ ਜਾਂਦੇ ਆ। ਸੁਣੋ, ਆਪਾਂ ਕੁਆਲਿਟੀ ਦੀ ਸਾਰੀ ਰੇਟ ਸਮੇਤ ਕੁਆਲਿਟੀ ਦੀ ਗੱਲ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਭਰੂਆ, ਪਹਿਲਾਂ ਸਭ ਤੋਂ ਮਹਿੰਗੇ ਤੋਂ ਲੱਗੀਏ ਕਿ ਸਭ ਤੋਂ ਸਸਤੇ ਤੋਂ ਲੱਗੀਏ? ਦੱਸ ਦੇ ਮੈਨੂੰ, ਕਿੰਨੇ ਤਰ੍ਹਾਂ ਦੇ ਪੱਖੇ ਬਣਦੇ ਆਪਣੇ ਕੋਲੇ?
ਇਹ ਜੀ ਪੰਜ ਤਰ੍ਹਾਂ ਦੇ ਪੱਖੇ ਬਣਦੇ ਆਪਣੇ ਫੈਕਟਰੀ 'ਚ।
ਮਤਲਬ ਆਪਣੇ ਕੋਲੇ ਬਾਡੀ, ਆਪਣੇ ਕੋਲੇ ਪੱਖੇ ਦੇ ਫਰ, ਆਪਣੇ ਕੋਲੇ ਟੋਟਲ ਚੀਜ਼ ਬਣਦੀ ਹੈ।
ਹਾਂਜੀ, ਹਾਂਜੀ, ਆਪਣੀ ਆਪ ਦੀ ਮੈਨੂਫੈਕਚਰਿੰਗ ਆ ਸਾਰੀ, ਫਰ ਤੋਂ ਲੈ ਕੇ ਛੋਟੀ ਤੋਂ ਲੈ ਕੇ ਵੱਡੀ ਚੀਜ਼ ਤੱਕ ਸਾਰੀ ਮੈਨੂਫੈਕਚਰਿੰਗ ਆਪਣੀ ਆਪ ਦੀ ਆ। ਪਿਓਰ ਕਾਪਰ ਦੀ ਆਪਣੀ ਮੋਟਰ ਆ।
ਤੇ ਮੇਰੇ ਹਿਸਾਬ ਨਾਲ ਸਿਰਸੇ ਦੇ ਵਿੱਚ ਹੈ ਵੀ ਪੱਖਿਆਂ ਦੇ ਮਸਲੇ 'ਚ ਸਭ ਤੋਂ ਪੁਰਾਣੇ ਤੁਸੀਂ ਆ।
ਹਾਂਜੀ।
ਆਪਣਾ।
ਸਭ ਤੋਂ ਪਹਿਲਾਂ ਤੇ ਪੱਖੇ ਬਣਦੇ ਆ। ਮੋਟਰਾਂ ਆਪਣੀਆਂ ਹੈਗੀਆਂ ਬਾਈ ਇਹਦੇ ਵਿੱਚ ਕਾਪਰ ਦੀਆਂ, ਹਨਾ?
ਹਾਂਜੀ, ਕਾਪਰ ਦੀਆਂ ਮੋਟਰਾਂ।
ਕਾਪਰ ਦੀ ਮੋਟਰ ਸਾਰਿਆਂ 'ਚ ਹੀ ਮਿਲੂਗੀ।
ਹਾਂ, ਸਾਰਿਆਂ 'ਚ ਕਾਪਰ ਦੀ ਮੋਟਰ ਹੈ ਜੀ।
ਆ ਇਹਦਾ ਪਹਿਲਾਂ ਮੈਨੂੰ ਸ਼ੁਰੂ ਕਰ, ਆਹ ਕਿੰਨੇ ਦੀ? ਅੱਧੇ ਦੀ ਮੋਟਰ ਹੈ?
ਇਹ ਅੱਧੇ ਦੀ ਮੋਟਰ ਹੈ ਜੀ।
ਅੱਧੇ ਦੀ ਮੋਟਰ ਆ ਤੇ ਇਹ ਰੇਟ ਕਿੰਨਾ ਮਿਲੂਗਾ?
ਹਾਂਜੀ, ਇਹ 7500 ਰੁਪਈਆ ਦਾ ਪੱਖਾ ਜੀ, 50 ਫੁੱਟ ਤੱਕ ਇਹਦੀ ਹਵਾ, ਪੂਰੀ ਹਵਾ ਮਾਰਦਾ ਜੀ 50 ਫੁੱਟ ਤੱਕ।
ਤੇ ਇਹਦੇ ਅੰਗ ਅੰਗ ਇਹਦਾ ਇੱਥੇ ਹੀ ਬਣਿਆ ਹੋਇਆ ਸੱਜਣੋ।
ਹਾਂਜੀ,
ਤੇ ਆਹ ਕਿੰਨੇ ਦੀ ਮੋਟਰ ਆ?
ਇਹ ਪੌਣੇ ਦੀ ਮੋਟਰ ਹੈ ਜੀ।
ਪੌਣੇ ਦੀ ਮੋਟਰ ਆ।
ਹਾਂਜੀ,
ਤੇ ਇਹ ਕਿੰਨੇ ਪੈਸਿਆਂ ਦਾ?
ਇਹ 8200 ਰੁਪਈਆ ਦਾ ਪੱਖਾ ਜੀ, 60 ਫੁੱਟ ਤੱਕ ਇਹਦੀ ਹਵਾ ਜੀ।
ਤੇ ਇਧਰਲੇ ਪਾਸੇ ਆਹ ਕਿੰਨੇ ਦਾ? 1 HP।
ਇਹ 1 HP ਦਾ ਪੱਖਾ ਜੀ ਤੇ 9000 ਦਾ ਪੱਖਾ ਹੈ, ਇਹਦੀ ਡਿਮਾਂਡ 9000 ਰੁਪਈਆ ਦਾ, ਤੇ 70 ਤੋਂ 75 ਫੁੱਟ ਤੱਕ ਇਹਦੀ ਹਵਾ ਜੀ।
ਚੱਕ ਬਈ। ਤੇ ਆਹ ਬਾਈ ਕਿੰਨੇ ਦਾ? ਆਹ ਸਵਾ
ਹਾਂਜੀ, ਇਹ ਸਵਾ ਦਾ ਪੱਖਾ ਜੀ, 10,000 ਰੁਪਈਆ ਦਾ ਪੱਖਾ ਇਹ, ਤੇ ਇਹਦੀ 80 ਤੋਂ 85 ਫੁੱਟ ਤੱਕ ਇਹਦੀ ਹਵਾ ਜਾਂਦੀ ਹੈ ਜੀ।
80 ਤੋਂ 85। ਇਹ ਸਾਰੇ ਇਹਦੇ ਬਾਈ ਅਲਫਾ ਕੰਪਨੀ ਦੇ ਅੰਡਰ ਹੀ ਆਉਂਦੇ ਆ ਇਹ ਸਾਰੇ ਅਲਫਾ ਇੰਡਸਟਰੀ, ਕਿਉਂਕਿ ਜਦੋਂ ਮੈਂ ਬਾਹਰੋਂ ਆਇਆ ਤਾਂ ਉਹਦੇ ਤੇ ਲਿਖਿਆ ਹੋਇਆ ਸੀ ਸ਼੍ਰੀ ਰਾਮ।
ਹਾਂਜੀ, ਅਲਫਾ ਦੇ।
ਇਹ ਤੁਹਾਡੀਆਂ ਦੋਨੇ ਕੰਪਨੀਆਂ ਤੁਹਾਡੀਆਂ ਹੀ ਆ?
ਹਾਂਜੀ, ਦੋਨੀਆਂ ਆਪਣੀ ਕੰਪਨੀਆਂ ਜੀ।
ਪੱਖਾ ਬਾਈ ਵੱਡਾ।
ਇਹ ਜੀ 2 ਦੀ ਮੋਟਰ ਹੈ ਜੀ ਇਹ ਚ, ਤੇ ਇਹ 17,000 ਰੁਪਈਆ ਦਾ ਪੱਖਾ, ਇਹਦੀ 100 ਫੁੱਟ ਤੋਂ ਵੀ ਦੂਰ ਹਵਾ ਜਾਂਦੀ ਹੈ ਜੀ।
ਹਾਂ ਹਾਂ, ਇਹ ਉਹ ਪੱਖਾ ਹੈ ਵੀ ਜਿਹਦੇ ਬਾਰੇ ਮੈਂ ਆਖਿਆ ਵੀ ਧੋਤੀ ਵਾਲਾ ਬੰਦਾ ਇਹਦੇ ਨੇੜੇ ਦੀ ਨਾ ਲੰਘੇ। ਇਹ ਉਹ ਪੱਖਾ ਹੈ ਸੱਜਣੋ, ਇਹ ਪੱਖਾ ਨਹੀਂ, ਇਹਦਾ ਨਾਮ ਬਰੋਲਾ ਅਸਲ ਦੇ ਵਿੱਚ। ਇਹ ਕਿੰਨੇ ਦਾ ਮਿਲੂਗਾ?
ਇਹ 17,000 ਦਾ ਪੱਖਾ ਜੀ।
ਆਹ ਵੀਰੇ, ਆਹ ਇਹਦੇ ਬਾਰੇ ਨਹੀਂ ਦੱਸਿਆ ਕਿ ਜੈਲ ਕੰਪਨੀ ਦੀ ਮੋਟਰ ਇਹਦੇ ਵਿੱਚ।
ਹਾਂਜੀ, ਜੈਲ ਕੰਪਨੀ ਦੀ ਮੋਟਰ ਹੈ ਇਹ। ਇਹ ਕੱਲੀ ਮੋਟਰ 25,000 ਰੁਪਈਆ ਦੀ ਹੈ ਜੇ ਆਪਾਂ ਲੈਣ ਜਾਂਦੇ ਹਾਂ।
ਹਾਂ, ਤੇ ਇਹ ਪੱਖਾ ਫਿਰ ਤਾਂ 35 ਦਾ ਬਣ ਗਿਆ ਹੋਊ।
ਤੇ ਨਹੀਂ, ਇਹ ਪੱਖਾ ਆਪਣੀ ਫੈਕਟਰੀ 'ਚ 8500 ਰੁਪਈਆ ਦਾ ਪੱਖਾ ਜੀ।
8500 ਰੁਪਈਏ ਦਾ ਪੱਖਾ ਤੇ ਜੈਲ ਕੰਪਨੀ ਦੀ ਜੇ ਮੋਟਰ ਤੁਸੀਂ ਆਨਲਾਈਨ ਭਾਲੋਗੇ ਤਾਂ ਇਹ ਮਿਲਦੀ ਹੈ 25,000 ਦੀ। ਫਿਰ ਤੁਸੀਂ ਕਹੋਗੇ ਇਹਨਾਂ ਨੇ ਸਸਤਾ ਕੀਤਾ। ਅਸਲ ਦੇ ਵਿੱਚ ਨਾ ਇਹ ਮੋਟਰਾਂ ਇਹ ਇਕੱਠੀਆਂ ਚੱਕਦੇ ਆ ਆਪਣਾ ਜਿਹੜੇ ਜਹਾਜ਼ਾਂ ਜਹੂਜਾਂ ਚੋਂ ਨਿਕਲਿਆ ਵਾ ਮਲਬਾ ਹੁੰਦਾ, ਉਹ ਮੋਟਰਾਂ ਇਹ, ਤਾਂ ਕਰਕੇ ਇਹਨੂੰ ਸਸਤਾ ਮਿਲ ਜਾਂਦਾ, ਤਾਂ ਕਰਕੇ 8500 ਦਾ ਪੱਖਾ।
ਹਾਂਜੀ, 8500 ਦਾ ਪੱਖਾ, ਇਹਦੀ 40 ਫੁੱਟ ਤੱਕ ਹਵਾ ਜੀ।
ਇਹਦੀ ਹਵਾ ਕਿੰਨੇ ਫੁੱਟ ਤਾਈਂ ਆ? ਤੇ ਜੇ ਕਿਸੇ ਨੇ ਆਹ ਹੈਗੇ ਆ 2, ਇਹ 1 ਫੇਜ਼ ਸਿੰਗਲ ਫੇਜ਼ ਵਾਲੇ ਆ, ਜੇ ਕਿਸੇ ਨੇ 3 ਫੇਜ਼ ਵਾਲਾ ਪੱਖਾ ਲੈਣਾ ਹੋਵੇ?
ਹਾਂਜੀ, 3 ਫੇਜ਼ ਪੱਖਾ ਵੀ ਮਿਲ ਜਾਂਦਾ ਜੀ ਆਪਣੇ ਕੋਲ, ਆਪਾਂ ਡਿਮਾਂਡ ਤੇ ਬਣਾ ਦਿੰਦੇ ਆ, ਉਹਦਾ ਰੇਟ ਦਾ 19-20 ਦਾ ਫਰਕ ਹੁੰਦਾ ਜੀ।
ਤੇ ਜੇ ਜਿਵੇਂ ਮੰਨ ਕੇ ਚੱਲ ਆਹ ਤਾਂ ਪੱਖਿਆਂ ਦੇ ਆਪਾਂ ਮਾਡਲ ਦਿਖਾਤੇ, ਜੇ ਪੱਖਾ ਟੰਗਣ ਵਾਲਾ ਲੈਣਾ ਐਵੇਂ ਕਿਸੇ ਨੇ,
ਹਾਂਜੀ, ਇਹ ਟੰਗਣ ਵਾਲੇ ਵੀ ਆਪਾਂ ਬਣਾਏ ਹੋਏ ਆ ਪੀਸ, ਇਹ ਵੀ ਮਿਲ ਜਾਣਗੇ ਆਪਣੇ ਕੋਲੇ।
ਟੰਗਣ ਵਾਲੇ ਪੱਖੇ ਮਿਲ ਜਾਂਦੇ ਆ, ਉਹਦੇ ਰੇਟ ਤੇ ਥੋੜੀ ਬਹੁਤੀ ਵੇਰੀਏਸ਼ਨ ਹੋਊਗੀ।
ਹਾਂਜੀ,
ਤੇ ਜੇ ਕੋਈ ਪੱਖਾ ਛੋਟਾ ਐਵੇਂ ਘੱਟ ਵਾਲਾ ਬਣਾਉਣਾ ਜਾਂ ਉੱਚਾ ਬਣਾਉਣਾ,
ਉਹ ਆਰਡਰ ਤੇ ਬਣ ਜਾਂਦਾ ਜੀ, ਜਿਵੇਂ ਦਾ ਕਹੂ ਅਗਲਾ ਉਵੇਂ ਦੀ ਚੀਜ਼ ਬਣਾ ਕੇ ਦੇ ਦਿੰਦੇ ਅਗਲੇ ਨੂੰ।
ਮਤਲਬ ਕਹਿਣ ਤੋਂ ਭਾਵ ਇਹ ਆ ਯਾਰ ਜੇ ਤੁਹਾਨੂੰ ਪੱਖਾ ਚਾਹੀਦਾ ਨਾ ਤਾਂ ਪੱਖਾ ਇਹਨਾਂ ਕੋਲੇ ਕੁੱਲ ਤਰ੍ਹਾਂ ਦਾ ਬਣ ਜਾਂਦਾ। ਇੱਕ ਤੁਹਾਨੂੰ ਹੋਰ ਵੀ ਗੱਲ ਦੱਸ ਦਿੰਨਾ, ਇੱਕ ਖਾਸੀਅਤ, ਇਹ ਬੰਦਿਆਂ ਕੋਲੇ ਚਗਾਠਾਂ ਬਣਦੀਆਂ ਅਲਮੂਨੀਅਮ ਦੀਆਂ, ਸੌਰੀ ਅਲਮੂਨੀਅਮ ਦੀਆਂ ਕਹਿੰਦੇ ਜਿਸਤ ਦੀਆਂ ਚਗਾਠਾਂ ਬਣਦੀਆਂ ਜਿਸਤੀ। ਆ ਮਗਰਲੇ ਪਾਸੇ ਬਹੁਤ ਮਾਲ ਪਿਆ।
ਤੇ ਜੀ ਪੱਖਿਆਂ ਦੀ ਜਿਹੜੀ ਆਪਣਾ ਪੇਂਟ ਬੂਥ ਲੱਗਿਆ ਹੋਇਆ ਜੀ ਆਪਣਾ, ਇਹਦੇ ਅੰਦਰ ਪੇਂਟ ਹੁੰਦਾ ਸਾਰਾ, ਵਧੀਆ ਕੁਆਲਿਟੀ ਦਾ ਪੇਂਟ ਕਰੀਦਾ ਆਪਾਂ।
ਹਾਂ, ਪੱਖਿਆਂ ਨੂੰ ਵਧੀਆ ਕੁਆਲਿਟੀ ਦਾ ਮਤਲਬ ਐਵੇਂ ਨਹੀਂਗਾ ਵੀ ਜੱਪ ਤੱਪ ਜਾ ਕਰਤਾ।
ਹਾਂਜੀ, ਭੱਠੀ ਪੇਂਟ ਕਰੀਦਾ ਪੱਖਿਆਂ ਨੂੰ।
ਆ ਵੀਰੇ ਆ ਫੋਗਰ ਲੱਗੇ ਹੋਏ ਆ, ਫੋਗਰ ਵੀ ਮਿਲਦੇ ਆ ਤੁਹਾਡੇ ਕੋਲੋਂ
ਹਾਂਜੀ ਹਾਂਜੀ, ਫੋਗਰ ਵੀ ਮਿਲਦੇ ਆ।
ਜੀ?
ਇਹ ਆਪਣੇ ਕੋਲੇ ਵੈਸੇ ਵੀ ਕਿੱਟ ਮਿਲ ਜਾਂਦੀ ਹੈ ਜੇ ਕਿਸੇ ਨੇ ਲੈਣੀ ਹੈ, ਕੰਪਲੀਟ ਕਿੱਟ ਤਿੰਨ ਪੱਖਿਆਂ ਦੇ ਲੱਗਣ ਵਾਲੀ 4500 ਰੁਪਈਆਂ ਦੀ ਹੈ ਜੀ।
ਅੱਛਾ, ਜੇ ਕਿਸੇ ਨੇ ਕੱਲੀ ਕਿੱਟ ਹੀ ਲੈਣੀ ਆ ਵੀ ਮੰਨ ਲਓ ਜਾਨਵਰਾਂ ਤੇ ਲਾਉਣੀ ਆ,
ਹਾਂਜੀ, ਕੱਲੀ ਕਿੱਟ ਵੀ ਮਿਲ ਜਾਂਦੀ ਹੈ ਆਪਣੇ ਕੋਲ। ਹਾਂਜੀ, ਜੇ ਕਿਸੇ ਨੇ ਉਵੇਂ ਫਿਟਿੰਗ ਕਰਾਉਣੀ ਹੈ, ਜਿਵੇਂ ਸ਼ੈੱਡ 'ਚ ਕਰਾਉਣੀ ਹੈ ਜਾਂ ਕਿਤੇ ਵੀ ਘੋੜੀਆਂ ਵਾਲੇ ਫਾਰਮ 'ਚ ਕਰਾਉਣੀ ਹੈ, ਗਊਸ਼ਾਲਾ 'ਚ ਕਰਾਉਣੀ ਹੈ, ਕਿਤੇ ਵੀ ਕਰਾਉਣੀ ਹੈ, ਤਾਂ ਆਪਾਂ ਕਿੱਟ ਦੇ ਦਿੰਦੇ ਅਗਲੇ ਨੂੰ। ਉਹ ਜਿੰਨੀ ਲੈਂਥ ਹੋਊਗੀ ਅਗਲੇ ਦੀ, ਉਸ ਹਿਸਾਬ ਨਾਲ ਰੇਟ ਲੱਗ ਜਾਂਦਾ ਜੀ ਅਗਲੇ।
ਤੇ ਜੇ ਕਿਸੇ ਨੇ ਮੰਨ ਲਾ ਕਿ ਚਲੋ ਪੱਖਿਆਂ ਤੇ ਲਵਾਉਣੀ, ਪੱਖਿਆਂ ਤੇ ਵੀ ਲਵਾ ਲਓ, ਜੇ ਕਿਸੇ ਨੇ ਊਂ ਲਵਾਉਣੀ ਊਂ ਵੀ ਲਵਾ ਲਓ।
ਹਾਂਜੀ
ਤੇ ਆ ਬਾਈ ਆਹ ਕਾਹਦਾ ਇੱਥੇ ਰੰਗ ਕਰਦੇ ਆ ਤੁਸੀਂ ਇਹਨਾਂ ਨੂੰ ਜੀ?
ਹਾਂਜੀ, ਇਹ ਭੱਠੀ ਪੇਂਟ ਹੈ ਜੀ। ਇਹ ਪੱਖਿਆਂ ਤੇ ਵੀ ਇਹੀ ਪੇਂਟ ਹੁੰਦਾ ਤੇ ਆਪਣੇ ਕੋਲ ਹੀ ਇਹ ਪੇਂਟ ਵਾਲੀ ਲੱਗੀ ਹੋਈ ਹੈ ਭੱਠੀ ਪੇਂਟ, ਹੋਰ ਕਿਤੇ ਵੀ ਇਹ ਭੱਠੀ ਪੇਂਟ ਨਹੀਂ ਮਿਲਦਾ ਜੀ।
ਮਤਲਬ ਕਹਿਣ ਤੋਂ ਪੱਖਿਆਂ ਨੂੰ ਭੱਠੀ ਪੇਂਟ ਨਹੀਂ ਕੋਈ ਕਰਦਾ, ਲੋਕ ਬੁਰਸ਼ ਨਾਲ ਰੰਗ ਮਾਰ ਦਿੰਦੇ ਆ, ਤਾਂ ਭੱਠੀ ਪੇਂਟ ਕਰਕੇ ਪੱਖੇ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਦੇਖੋ ਕੁਆਲਿਟੀ ਬੰਦਿਆਂ ਦੀ, ਜਿਹੜੇ ਇਹਨਾਂ ਦੇ ਫਰ ਵੀ ਆ ਨਾ, ਫਰ ਵੀ ਉਹ ਵੀ ਇਹਨਾਂ ਕੋਲ ਹੀ ਬਣਦੇ ਆ।
ਹਾਂਜੀ।
ਮਤਲਬ ਜੇ ਕੱਲ ਨੂੰ ਤੁਹਾਡਾ ਫਰ ਟੁੱਟ ਗਿਆ ਕੋਈ ਪੱਖੇ ਦਾ, ਕੋਈ ਕੁਛ ਵੀ ਚੀਜ਼ ਟੁੱਟ ਗਈ, ਉਹ ਐਂ ਨਹੀਂ ਗੱਲ ਵੀ ਇਹਨਾਂ ਕੋਲ ਸਮਾਨ ਨਹੀਂ ਮਿਲੂਗਾ। ਮਤਲਬ ਕਹਿਣ ਤੋਂ ਭਾਵ ਇਹਨਾਂ ਕੋਲ ਸਮਾਨ, ਇਹਨਾਂ ਕੋਲ ਹੀ ਪੱਖਾ ਬਣਦਾ ਕਰਕੇ ਸਮਾਨ ਇਹਨਾਂ ਕੋਲ ਹੀ ਮਿਲ ਜਾਂਦਾ। ਨੰਬਰ ਜਿਹੜੇ ਸਕਰੀਨ ਤੇ ਤੁਹਾਡੇ ਸਾਹਮਣੇ ਚੱਲੀ ਜਾਂਦੇ ਆ ਚਾਰੇ ਨੰਬਰ, ਇਹ ਨੰਬਰ ਆ ਇਹਨਾਂ ਦੇ ਸੱਜਣੋਂ। ਸਿਰਸੇ ਦੇ ਵਿੱਚ ਬਹੁਤ ਪੁਰਾਣਾ ਤੇ ਬਹੁਤ ਵਧੀਆ ਕੰਮ ਕਰਦੇ ਆ। ਆਪਾਂ ਕਹਿ ਸਕਦੇ ਵੀ ਪੱਖਿਆਂ ਦਾ ਪਹਿਲਾਂ ਕੰਮ ਕਰਨ ਵਾਲੇ ਬੰਦੇ ਆ ਇਹ। ਜੇ ਕਿਸੇ ਵੀ ਸੱਜਣ ਨੂੰ ਪੱਖੇ ਚਾਹੀਦੇ ਆ, ਕਿੰਨੇ ਵੀ ਪੱਖੇ ਚਾਹੀਦੇ ਆ, ਤਾਂ ਇਹ ਬੰਦੇ ਨਾਲ ਸੰਪਰਕ ਕਰ ਲਓ। ਜਿਹੜਾ ਤੁਹਾਡਾ ਭਾਈ ਕਿਰਾਇਆ ਭਾੜਾ ਹੋਊਗਾ ਉਹ ਤੁਹਾਡੇ ਹਿਸਾਬ ਦਾ ਹੋਊਗਾ, ਜਿਹੜਾ ਰੇਟ ਆ ਉਹ ਇਹਨਾਂ ਨੇ ਤੁਹਾਨੂੰ ਦੱਸਤਾ ਸੱਜਣੋ। ਜੇ ਕਿਸੇ ਨੂੰ ਕਿੰਨੇ ਵੀ ਪੱਖੇ ਚਾਹੀਦਾ, ਨੰਬਰ ਨੋਟ ਕਰ ਲਓ ਬਾਈ।